ीतद् पद्मं नमः शिवाय एतद् पद्मं ॐ नमः शिवायो नमः गीतामद्गा ॐ नमः शिवायो नमः यशो नमः शिवायो नमः ॐ निमहे शं रजतगिरिलीवं चतुचन्दापतञ्जरत्नमकल्लज्जरङ्गम्

ਈ ਜੋ ਬੰਦਨ ਬਿੰਦਕ ਬੱਤੋ ਓਮ ਨਮੋ ਸਿਵਾਯ ਨਮੋ ਸਿਵਾਯ ਓਮ ਨਮੋ ਈ ਤਤਮੁਈ ਅਨਿਖ੍ਰੋਭਾ ਨਮੋ ਸਿਵਾਯ ਨਾ ਨੀਤਿ ਨਮੋ ਸਿਵਾਯ ਈਵਾ ਓਮ ਨਮੋ ਸਿਵਾਯ ਨਮੋ ਸਿਵਾਯ ਨਮੋ ਸਿਵਾਯ ਨਮੋ ਪ੍ਰੋਮਤੀਵਾਯ ਪ੍ਰੰਤਾਯ ਕਰਨਾ ਤ੍ਰੇਹਿਤਵੇ

ਰਾਣੀ ਰਿਤ ਨੂੰ ਗਾਉਂਦੇ ਮੋਹੀ ਨੋ ਭੀ ਤੇ ਮੋਹੀ ਹੋ ਗਿਆ ਹਿੰਦ ਸੇਵਾ ਰਾਣੀ ਚੰਦਰੀ ਲਹਿਵਾ ਓਮ ਗੁਰੂ ਗੀ ਗੀ ਰਕਣੀ ਕਮਦੂਰ ਨੀ ਜੋ ਕੇ ਓਮ ਗੁਰੂ ਗੀ ਗੀ ਰਕਣੀ ਸਰਵਾ ਮੰਗਲ ਮੰਗਲੇ ਜੀ ਵੇਗਰਵਾਤ ਗਾਦੇਗੀ

ਸਰ ਜਤੀ ਪ੍ਰੀਤੀ ਕਾ ਬਨਯਾ ਗੀਤੰ ਪਕਤ ਕੰਨਨੋ ਹੋਈ ਸੰਚਲ ਜਤੋ ਹੀ ਰੈ ਮੋਹੀ ਨੋ ਓ ਮਤਰੋ ਮਤ ਕਗਦ ਮੈਂ ਸਰਵਿ ਵਿਦਿ ਮੁਤਕਾ ਰ ਨੋ ਵੀ ਕੰਨਿ ਚੰਨੇ ਜੰਨ ਦੇਵ ਜੈ ਬੋ ਦੁਜਗਲ ਵੀ ਪਵਨ ਚੰਦਈ ਵਾਗਦੇਵਤਾਈ ਨਮਾਹ ਇਹ ਤੇ ਬੰਦੁ ਕੁਲਪੇ ਹੋਈ ਤਾਬੇ ਸੋਈ ਨੇ ਬੋਈ ਰਾਮ ਇਹ ਤੇ ਬੰਦੁ ਕੁਲਪੇ ਨਾ ਵਾਗਦੇਵਤਾਈ ਨਮਾਹ ਇਹ ਤੇ ਬੰਦੁ ਕੁਲਪੇ ਦਾਮੋ ਸਲਾਤ ਸቂያਈ ਨਮਾਹ ਇਹ ਤੇ ਬੰਦੁ ਕੁਲਪੇ ਹੋ ਸਵਤ ਤੇ ਬੋਈ ਨਵਾ ওনিদের মইত মই অমনি সপকা নায় নাম ইতাদের ভোগনে ইসাঙ্গ স্য ইচ্ছয়া অরানের য়া উধানের সোয়া অপানে সমানে সববে্যানের সম্বৃতবে জানশয়া অনার্থ জানাম সঙ্গেজ্যত্্য এইতে বইনাম তামবুুলে জনাম।

भुवन नाही नमो इतानी खंड फलानी ओ इंसान जरे सत्य देबुई नमो ओ इंसान जरे सत्य देबुई नमो ईतस मोहि उजभुवन नाही नमो स्कन्न बुब्बो पिष्ट करे ओम শুক শ্রী পঞ্চমিত সপরি বালগনৈতন্য ওই সাম সরস্বত্যই দেব নমফলানি ওই সাম সরসত্যই দেব নম ਬੋਈ ਜਾਨੀ ਜਵੇਸ ਤੈਨਿ ਬੋਈ ਨਮੋਈ ਜਾਨੀ ਜਵੇਸ ਤੈਨਿ ਬੋਈ ਨਮੋ ਆਉਂਗੁ ਕਲੈ ਨਮੋ ਨਿ ਜਤੈ ਨੋ ਬੋ ਨਮ ਬੇਦ ਬੇਦੰਤ ਵਿਦੰਗ ਬਿੱਦਦ ਗਾਨੇ ਕੋਈ ਵਜ ਈਰੋ ਜੁ ਮੋ ਜਿ ਬੋ ਨਮ ਬਿਨੋ ਹਰਿ ਜਨ ਕੇ ਕੋਈ